ਠੰਡੀ ਬਾਹਲੀ ਆ ਢਿੱਡੇ ਦੀ, ਸਰੀਰ ਗਰਮ ਨਹੀਂ ਹੋਇਆ ਇੱਕ ਤਾਂ ਹਜੇ। ਥੱਲੇ ਜਾਣਾ ਸੀਗਾ ਪਰ ਕੀ ਕਰੀਏ, ਧੁੰਦ ਹੀ ਬਹੁਤ ਹੈ ਇੱਕ ਤਾਂ, ਅੰਦਰ ਪੈਣ ਨੂੰ ਜੀ ਨਹੀਂ ਕਰਦਾ। ਬੜੀ ਹਾ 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 ਬੜੀ ਧੁੰਦ ਆ ਯਾਰ। ਉਹ ਇੱਕ ਗੱਲ ਆ, ਪਹਾੜਾਂ 'ਚ ਜਾਣਾ ਹੋਵੇ ਨਜ਼ਾਰਾ ਆ ਜੂਗਾ। ਕੀ ਗੱਲ ਆ, ਸਰੀਰ ਟੁੱਟੀ ਜਾਂਦਾ ਹਜੇ ਵੀ। ਡੰਡ ਮਾਰ ਲਗੇ, ਸਰੀਰ ਗਰਮ ਕਰਕੇ ਫਿਰ ਪਿੰਡ ਪੁੰਡ 'ਚ ਜਾ ਕੇ ਆਵਾਂਗੇ, ਗੇੜਾ ਦੇ ਕੇ ਆਵਾਂਗੇ। ਦੇਖਦੇ ਹਾਂ, ਇੱਕ ਦੋ ਬੰਦੇ ਨਾਲ ਲੈ ਕੇ ਜਾਊਂ, ਵੈਰੀ ਬਾਹਲੇ ਆ। ਉਹ ਬੜੀ ਇੱਕ ਤਾਂ ਢੂਹੀ ਵੀ ਦੁਖਦੀ ਹੈ, ਵੀ ਗਰਮ ਹੋ ਕੇ ਸੈੱਟ ਹੋਊਗੀ। ਸਰੀਰ ਗਰਮ ਕਰਨਾ, ਡੰਡ ਮਾਰ ਲਓ ਇੱਕ ਦੋ। ਆਓ ਕੁੜੇ, ਇੱਕ
ਆ ਵੀ ਗੈਂਗਸਟਰ।
ਕੀ ਹਾਲ ਹੈ?
ਕਿਵੇਂ ਆ?
ਠੀਕ ਹੈ, ਵਧੀਆ, ਤੂੰ ਦੱਸ।
ਹੋਰ ਕੀ ਹਾਲ ਚਾਲ ਆ?
ਵਧੀਆ, ਓਕੇ, ਤੂੰ ਦੱਸ ਕਿੱਧਰ ਆ?
ਤਾਇਆ ਕਿੱਥੇ ਮਿਲੂ?
ਤਾਇਆ ਉੱਪਰ ਹੀ ਹੋਊਗਾ, ਤਾਂ ਹੀ ਹੁੰਦਾ ਤਾਇਆ ਦਾ ਵਿੱਚ ਬਾਰੇ ਤੈਨੂੰ ਪਤਾ ਹੀ ਹੈ।
ਚਵਾਰੇ ਦੇ ਵਿੱਚ ਹੈਗਾ।
ਤੇ ਬਾਰੇ ਵਿੱਚ ਹੋਊ ਜਾਂ ਬਾਹਰ ਹੋਊ ਫਿਰ।
ਠੀਕ ਹੈ, ਤੇ ਤੂੰ ਕਿਵੇਂ ਖੜਾ ਇੱਥੇ ਓਏ?
ਮੈਂ ਤਾਂ ਇੱਥੇ ਖੜਾ ਪਿਆ, ਦੁਸ਼ਮਣ ਬਾਹਰੇ ਹੋ ਗਏ। ਹਾਂ, ਤਾਏ ਦੇ।
ਠੀਕ ਹੈ,
ਹੁਣ ਫਿਰ ਤੈਨੂੰ ਪਤਾ ਰਾਖੀ ਤਾਂ ਰੱਖਣੀ ਪੈਂਦੀ ਹੈ।
ਠੀਕ ਹੈ।
ਹੈਂ, ਸਮਝਦਾਰ ਬੰਦਾ ਤੂੰ ਵੀ।
ਕੋਈ ਨਾ, ਤੂੰ ਐ ਚਿੰਤਾ ਨਾ ਕਰ ਹੁਣ, ਤੂੰ ਮੁੰਡਿਆ ਜਾ, ਮੈਂ ਹੈਗਾ ਇੱਥੇ ਤਾਏ ਕੋਲ, ਤਾਏ ਕੋਲ ਹੈਗਾ ਮੈਂ।
ਹਾਂ, ਹੈਗਾ ਬਸ ਤੇਰੀ ਜ਼ਿੰਮੇਵਾਰੀ ਹੈ, ਕੋਈ ਗੱਲ ਨਾ ਹੁੰਦੀ।
ਨਾ ਕੋਈ ਮੈਂ ਕਿਹਾ ਕੋਈ ਗੱਲ ਹੀ ਨਹੀਂ ਹੁੰਦੀ, ਤੂੰ ਜਾ ਜਾ, ਜ਼ਿੰਮੇਵਾਰੀ ਤੂੰ ਕੀ ਲੈਣਾ ਤੂੰ, ਮੈਂ ਹੈਗਾ ਜਰਾ।
ਮੈਂ ਚੰਗਾ ਚੰਗਾ ਚੰਗਾ। ਚੰਗਾ ਚੰਗਾ।
800,
ਭੈਣ ਦੇ ਯਾਰੋ, ਤਾਇਆ ਤਾਂ ਡੰਡ ਲਾਈ ਜਾਂਦਾ ਓਏ।
800, 900, 1000, ਅੱਛਾ, ਉਹ ਕਿਵੇਂ ਉਹ ਬਣਾ ਜਰਾ ਡਰਾਤਾ ਸੀਗਾ ਤੂੰ ਤਾਂ।
ਤਾਇਆ ਤੂੰ ਤਾਂ ਡੰਡ ਲਾਈ ਜਾਂਦਾ ਓਏ।
ਓਏ ਹੋਰ ਯਾਰ, ਇੱਕ ਮਿੰਟ ਰੁਕ।
ਹੋਰ ਤੜਕੇ ਤੜਕੇ ਸਤਿ ਸ੍ਰੀ ਅਕਾਲ ਤਾਇਆ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ ਭਈਆ।
ਤਾਇਆ ਤੂੰ ਤਾਂ ਬੜਾ ਖਤਰਨਾਕ ਬੰਦਾ ਯਾਰ।
ਉਹ ਕੀ ਕਰ ਗਏ, ਸਰੀਰ ਗਰਮ ਨਹੀਂ ਹੁੰਦਾ ਯਾਰ, ਪਤਾ ਨਹੀਂ ਕੀ ਚੱਕਰ, ਠੰਡਾ ਜਿਹਾ ਪਿਆ ਰਹਿੰਦਾ ਹੈਗਾ।
ਅੱਛਾ ਜੀ।
ਉਹ ਰਜਾਈ ਤੋਂ ਹੁਣੇ ਉੱਠਿਆ ਸੀ ਮੈਂ ਹਜੇ। ਮੈਂ ਕਿਹਾ ਚੱਲ ਡੰਡ ਲਾ ਕੇ ਸਰੀਰ ਗਰਮ ਕਰ ਲਈਏ, ਫਿਰ ਪਿੰਡ 'ਚ ਗੇੜਾ ਦੇ ਕੇ ਆਵਾਂਗੇ।
ਅੱਛਾ ਤਾਇਆ, ਤੂੰ ਤਾਂ ਬੰਦਾ ਖੜਾ ਰੱਖਿਆ ਬਾਹਰ ਓਏ।
ਉਹ ਬਾਹਰ ਬੰਦਾ ਖੜਾਉਣਾ ਪੈਂਦਾ ਹੁਣ ਵੀ ਅੱਧੇ ਇਤਨਾ ਤਨਖਾਹ ਤਨਖੂਹ ਦੇਈਦੀ ਆ।
ਅੱਛਾ
ਮੈਂ ਕਿਹਾ ਚੱਲ ਯਾਰ ਕੰਮ ਕਾਰ ਹੈ ਨੀ ਗਾ ਪਿੰਡਾਂ 'ਚ, ਮੈਂ ਕਿਹਾ ਚੱਲ ਇਹਨੂੰ ਰੱਖ ਲੈਂਦਾ ਮੈਂ।
ਤਾਇਆ, ਤੂੰ ਮੈਨੂੰ ਐਂ ਦੱਸ, ਰਾਤ ਨੂੰ ਤੇਰੇ ਤੇ ਕੋਈ ਹਮਲਾ ਹੁਮਲਾ ਤਾਂ ਨਹੀਂ ਕਰਦਾ?
ਹੈਂ, ਉਹ ਕਈ ਵਾਰੀ ਬੰਦਾ ਜਦੋਂ ਆਉਂਦਾ ਰਾਤ ਨੂੰ, ਇਹਨੂੰ ਬੰਦੇ ਨੂੰ ਪਹਿਲਾਂ ਕਹਿ ਦਿੰਦਾ ਹੁੰਦਾ ਗਾ ਵੀ ਜੇ ਕੋਈ ਬੰਦਾ ਕੋਈ ਹਥਿਆਰ ਹਥੂਰ ਦਿਖ ਜੇ, ਮਿੱਛ ਕਾਲ ਮਾਰ ਦਿਆ ਕਰ ਮੈਨੂੰ।
ਹਾਂ ਹਾਂ, ਠੀਕ ਹੈ। ਹਾਂ ਠੀਕ ਹੈ।
ਜਦੋਂ ਮਿੱਛ ਕਾਲ ਉਹ ਮੈਨੂੰ ਮਾਰ ਦਿੰਦਾ ਨਾ, ਉਹਨਾਂ ਕੰਧ ਆ ਗਈ।
ਹੂੰ। ਅੱਛਾ।
ਹਾਂ, ਪਰਲੇ ਬੜੇ 4 ਮਿੰਟ ਚ ਮਾਰਦਾ ਮੈਂ।
ਓਏ ਬੜਾ ਖਤਰਨਾਕ ਬੰਦਾ ਤਾਇਆ ਤੂੰ ਤਾਂ।
ਹੋਰ ਮੈਂ ਤਾਂ ਇੱਕ ਦੋ ਵਾਰ ਪੁਲਿਸ ਆਈ ਸੀ, ਮੈਂ ਟੱਪ ਗਿਆ ਸੀ ਉਹਦੀ ਮਿੰਟ ਮਾਰਿਆ ਥਾਈ ਨਹੀਂ ਮੈਂ ਤਾਂ।
ਅੱਛਾ। ਹਾਂ
ਇੱਕ ਪਿੰਡ ਬਾਹਲਾ ਵੱਡਾ ਹੈਗਾ, ਪਤਾ ਨਹੀਂ ਲੱਗਦਾ ਉਹ ਕਿਹਦੇ ਟੱਪ ਗਿਆ। ਮੈਂ ਕੱਲੇ ਕੱਲੇ ਗਲੀਆਂ ਦਾ ਰਾਹ ਪਤਾ ਹੈ ਕਿ ਤੇ ਪਤਾ ਕਿੱਧਰ ਦੀ ਨਿਕਲੂ, ਕਿੱਥੇ ਲੁਕਣਾ ਪੈਂਦਾ ਹੈਗਾ।
ਤਾਇਆ ਤੂੰ ਤਾਂ, ਚਾਚਾ ਤੂੰ ਤਾਂ ਫਿਰ ਬੜਾ ਖਤਰਨਾਕ ਬੰਦਾ ਯਾਰ।
ਹੋਰ ਫੱਟੇ ਚੱਕ ਦੀ।
ਹੋਰ ਚਾਚਾ, ਹੋਰ ਦੱਸ ਕੀ ਹਾਲ ਚਾਲ ਆ ਤੇਰਾ?
ਠੀਕ ਆ, ਵਧੀਆ, ਬਸ ਟਾਈਮ ਪਾਸ ਹੋ ਜਾਂਦਾ।
ਕੱਲ ਤਾਂ ਭੈਣ ਦਾ ਯਾਰ ਆਪਣੀ ਰਹੀ ਹੋ ਗਈ ਯਾਰ।
ਹੋਰ ਯਾਰ, ਕੱਲ੍ਹ ਉਹਨੇ ਬਹੁਤ ਮਾੜੀ ਕੀਤੀ ਯਾਰ ਆਪਣੇ ਨਾਲ।
ਚਾਚਾ ਤੂੰ ਰੋੜਦਾ ਵੀ ਫਿਰ ਬਾਹਲੀਆਂ ਹਨਾ, ਬਾਹਲੀਆਂ ਰੋੜਦਾ ਹਨਾ ਫਿਰ ਤੂੰ ਵੀ।
ਹੈਂ? ਓਏ ਯਾਰ ਲੈ, ਉਹੀ ਗੱਲ ਕਰਤੀ ਤੂੰ ਵੀ।
ਹੋਰ।
ਮੈਂ ਇਕੱਲਾ ਲੋ, ਤੂੰ ਰੋੜਦਾ ਨੀ ਗਾ। ਰੋੜਨੀ ਤਾਂ ਪੈਂਦੀ ਹੈਗੀ। ਓਏ ਜੇ ਬੰਦਾ ਆਪਾਂ ਗੱਲ ਨਾ ਰੋੜਗੇ, ਇਹ ਸਾਰੇ ਮੇਰੇ ਉਹ ਲੰਡੀ ਬੁੱਚੀ ਸਮਝੀ ਜਾਂਦੇ ਆਪਾਂ ਨੂੰ ਵੀ।
ਹੂੰ।
ਜੇ ਆਪਾਂ ਗੱਲ ਰੋੜ ਦਿੰਦੇ ਹਾਂ ਨਾ, ਫਿਰ ਐਂ ਮੰਨਦੇ ਆ ਵੀ ਹਾਂ ਯਾਰ ਕੋਈ ਨਾ ਕੋਈ ਗੱਲਬਾਤ ਹੈਗੀ ਆ ਬੰਦੇ 'ਚ।
ਗੱਲ ਤੇਰੀ ਸਹੀ ਹੈ। ਹੂੰ। ਚਾਚਾ ਇੱਕ ਗੱਲ ਹੈ, ਤੂੰ ਚਾਚਾ ਤੇ ਮੈਂ ਭਤੀਜਾ, ਪਰ ਤੂੰ ਮੇਰੇ ਵਰਗਾ ਨਹੀਂ ਬਣ ਸਕਦਾ।
ਹਾਂ ਹਾਂ। ਕਿਉਂ, ਮੈਂ ਤੇਰੇ ਵਰਗਾ ਕਿਉਂ ਬਣਾ, ਕਿਵੇਂ ਬਣ ਸਕਦਾ?
ਦੱਸਾਂ ਕਾਹਤੋਂ ਨਹੀਂ ਬਣ ਸਕਦਾ?
ਹੈਂ?
ਤੂੰ ਤੜਕੇ ਉੱਠ ਕੇ ਡੰਡ ਲਾਉਣ ਲੱਗ ਜਾਂਦਾ।
ਹਾਂ, ਡੰਡ ਮੈਂ ਰੋਜ਼ ਲਾਉਣਾ ਹੈ।
ਤੂੰ ਮੇਰੇ ਵਾਂਗੂ 4-5 ਦਿਨ ਨਹਾ ਕੇ ਨਾ ਦਿਖਾਈ ਨਾ, ਤੈਨੂੰ ਫੇਰ ਪਤਾ ਲੱਗੂ।
ਅੱਛਾ ਯਾਰ, ਮੈਂ ਤਾਂ
ਹਾਂ, ਮੈਂ ਭੈਣ ਦੇ ਨਹਾਉਂਦੀ ਨਹੀਂ ਹੈਗਾ 4-5 ਦਿਨ, ਮੇਰੇ ਵਰਗਾ ਤੂੰ ਕਿੱਥੋਂ ਬਣ ਜਾਏਗਾ?
ਫੇਰ ਨੀ ਤੇਰੇ ਵਰਗਾ ਤਾਂ ਨਹੀਂ ਬਣਿਆ ਜਾਂਦਾ, ਬਾਹਲਾ ਔਖਾ ਨਹਾਉਣਾ। ਮੈਂ ਤਾਂ ਤੈਨੂੰ ਤਾਂ ਬਾਹਲਾ ਔਖਾ ਲੱਗਦਾ ਹੋਊਗਾ ਯਾਰ, ਮੈਂ ਤਾਂ ਨਹਾ ਰੋਜ਼ ਨਾ ਤੱਤੇ ਪਾਣੀ ਨਾਲ।
ਨਹਾਉਣਾ ਮੈਥੋਂ ਪੁੱਛ ਚਾਚਾ ਯਾਰ। ਭੈਣ ਦੇ ਯਾਰ ਤੇ ਖੁਰਕ ਜਿਹੀ ਹੋਈ ਜਾਂਦੀ ਰਹਿੰਦੀ ਹੈ, ਕਿਹੜਾ ਚਾਚਾ ਨਹਾਲਾ ਯਾਰ।
ਨਾਲਾ ਮੈਂ ਮੂਲ ਚ ਭੈਣ ਦਾ ਨਾ ਮੈਂ ਜੰਮ ਗਈ ਹੋਊਗੀ ਤੈਨੂੰ।
ਕੋਈ ਨਾ, ਆਪਾਂ ਹੁਣ ਨਹੀਂ ਨਹਾਉਂਦੇ। ਮੈਂ ਸੁਣਿਆ ਬੰਦੇ ਤੋਂ ਕਹਿੰਦੇ ਜੇ ਸੰਗਰਾਂਦ ਸੰਗਰੂੰਦ ਵੇਲੇ ਨਹਾਵੇ ਉਦੋਂ ਲੋਟ ਰਹਿੰਦਾ ਕੰਮ।
ਅੱਛਾ ਯਾਰ, ਫਿਰ ਮੈਂ ਵੀ ਤਜਰਬਾ ਕਰਕੇ ਦੇਖੂੰਗਾ।
ਹਾਂ ਹਾਂ, ਇਹ ਨਾ ਆਏ ਆ, ਠੰਡ 'ਚ ਨਹਾਉਣਾ ਨਹੀਂ ਚਾਹੀਦਾ।
ਹਾਂ। ਅੱਛਾ
ਠੰਡ 'ਚ ਤਾਂ ਤੂੰ ਜਦੋਂ ਸੰਗਰਾਂਦ ਆਉਂਦੀ ਆ ਉਦੋਂ ਹੀ ਨਹਾਵੇ ਬਸ।
ਅੱਛਾ, ਫਿਰ ਤੱਤੇ ਨਾ ਪਾਣੀ ਨਾਲ ਨਹਾਉਣਾ ਕਿ ਠੰਡੇ ਨਾਲ ਫਿਰ ਹੋਈ?
ਨਾ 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 ਨਾ, ਠੰਡੇ ਨਾਲ ਨਹਾਉਣਾ ਹੈਗਾ।
ਹੈਂ? ਠੰਡੇ ਨਾਲ ਭੈਣ ਦੀ ਮਰਾ ਗਿਆ।
ਨਹੀਂ, ਤੂੰ ਸਮਝਦਾ ਨਹੀਂ ਗੱਲ।
ਹੈਂ?
ਡੱਗੀ ਨਹੀਂ ਹੁੰਦੀ ਪਸ਼ੂ ਨੂੰ ਪਾਣੀ ਪੀਣ ਵਾਲੀ, ਉਹਦੇ ਵਿੱਚ ਨਹਾਉਣਾ ਹੁੰਦਾ ਮੈਂ ਸੰਗਰਾਂਦ ਵਾਲੇ ਦਿਨ।
ਹਾਂ ਹਾਂ, ਐਡੇ ਵੱਡੇ ਡੱਗੀ ਚ
ਹੋਰ ਐਡੀ ਵੱਡੀ ਕਿੱਡੀ ਕੁ ਹੁੰਦੀ ਆ, ਮੰਜੇ ਜਿੱਡੀ ਤਾਂ ਹੁੰਦੀ ਆ ਓਏ।
ਤੇ ਮੰਜੇ ਦੇ ਭੈਣ ਪਾਣੀ ਬਾਹਲਾ ਹੁੰਦਾ, ਠੰਡਾ ਹੀ ਬਾਹਲਾ ਹੋਊਗਾ ਉਹ।
ਮੈਂ ਤੈਨੂੰ ਪਤਾ ਨਹੀਂ ਫਿਰ ਮੈਂ ਬੜਾ ਖਤਰਨਾਕ ਬੰਦਾ। ਤੂੰ ਐਂ ਦੇਖ, ਮੈਂ ਮਹੀਨੇ 2 ਮਹੀਨੇ ਨਹਾਉਂਦਾ, ਜਦੋਂ ਸੰਗਰਾਂਦ ਦੇ ਉੱਤੇ ਠੰਡੇ ਪਾਣੀ 'ਚ ਨਹਾਉਣਾ।
ਅੱਛਾ ਯਾਰ, ਭੈਣ ਦੀ ਮੈਥੋਂ ਤਾਂ
ਤੂੰ ਨਹਾ ਲੇਗਾ? ਤੂੰ ਭੈਣ ਦੀ ਉਹਨਾਂ ਤੜਕੀ 700-800 ਡੰਡ ਫੇਕ ਡੰਡ ਲਾਉਣਾ ਤੂੰ ਤੜਕੀ।
ਫੇਕ ਫੂਕ ਨਹੀਂ, ਮੈਂ 1100 ਡੰਡ ਲੈ ਕੇ ਹਟਿਆ।
ਹਾਂ, ਤੂੰ ਲਾ ਕੇ ਹਟਿਆ 1100 ਡੰਡ।
ਤੂੰ ਆ ਗਿਆ ਜੇ ਮੈਂ ਤੂੰ ਨਾ ਛੇੜਦਾ, ਇਹ ਤਾਂ ਮੈਂ 2000 ਲਾ ਦਿੰਦੇ ਸੀਗੇ।
ਹੂੰ। ਉਹ ਤੂੰ ਲਾ ਦੇਣੀ ਸੀ 2000।
ਨਹੀਂ, ਮੇਰਾ ਰੋਜ਼ ਦਾ ਰੂਟੀਨ ਹੈ, ਮੈਂ ਰੋਜ਼।
ਚੱਲ ਚਾਚਾ ਯਾਰ, ਤੂੰ ਛੱਡ ਪਰੇ, ਹੁਣ ਦੱਸ ਅੱਜ ਕੀ ਪ੍ਰੋਗਰਾਮ ਆ ਆਪਣਾ?
ਅੱਜ ਆਪਾਂ ਪਿੰਡ 'ਚ ਕੱਢਾ ਗੇੜਾ ਕੱਢ ਕੇ ਆਵਾਂਗੇ, ਦੇਖਾਂਗੇ ਬੈਰੀ ਕੀ ਸੋਚਦੇ ਆਪਣੇ ਬਾਰੇ, ਇੱਕ ਦੋ ਵਾਰੀ ਪਤਾ ਲੱਗ ਜੂਗਾ।
ਹਾਂ, ਗੱਲ ਤੇਰੀ ਠੀਕ ਆ ਚਾਚਾ।
ਹੈਂ, ਉਹ ਇੱਕ ਗੱਲ ਹੋਰ ਹੈ, ਮੈਂ ਜੇ ਪਿੰਡ 'ਚ ਆਪਾਂ ਜਾਵਾਂਗੇ ਨਾ, ਨਹੀਂ ਤਾਂ ਆਪਾਂ ਨੂੰ ਐਂ ਪਤਾ ਲੱਗ ਜੂਗਾ ਕੱਲ੍ਹ ਉਹਨੇ ਆਪਣੇ ਨਾਲ ਕੀਤੀ ਬੜੀ ਮਾੜੀ ਕੀਤੀ ਯਾਰ ਉਹਨੇ।
ਹਾਂ ਚਾਚਾ। ਹਾਂ
ਹੈਂ, ਪਤਾ ਲੱਗ ਜੂ ਪਿੰਡ 'ਚ ਕਿਸੇ ਨੂੰ ਦੱਸਿਆ ਤਾਂ ਨੀ ਗਾ।
ਹਾਂ,
ਹੈਂ।
ਅੱਜ ਆਪਾਂ ਇਹ ਨਾ ਕਰੀਏ, ਰਾਮ ਆਪਾਂ ਨੂੰ ਕੱਲ੍ਹ ਡਰਾਉਂਦਾ ਸੀਗਾ ਤੇ ਅੱਜ ਆਪਾਂ ਉਹਨੂੰ ਨਾ ਡਰਾ ਦਈਏ।
ਹਾਂ ਹਾਂ ਹਾਂ, ਉਹਨੂੰ ਕਿਵੇਂ ਡਰਾਵਾਂਗੇ?
ਉਹਨੂੰ ਆਪਾਂ ਐਂ ਡਰਾਵਾਂਗੇ, ਆਪਾਂ ਨਾ ਬੰਦੇ ਸੱਦ ਲਾਂਗੇ ਜਾਣ ਕੇ।
ਅੱਛਾ। ਹਾਂ ਹਾਂ
ਉਹਨੂੰ ਆਪਾਂ ਫੋਨ ਫਾਨ ਕਰਾਂਗੇ, ਆਖਾਂਗੇ ਵੀ ਅਸੀਂ ਸੱਦਿਆ ਬੰਦੇ, ਤੂੰ ਦੱਸ ਕਿੱਥੇ ਆਊ।
ਹਾਂ।
ਮੇਰਾ ਨੰਬਰ ਉਹਦੇ ਕੋਲ ਹੈ ਹੀ ਨਹੀਂ, ਮੈਂ ਜਾਣ ਕੇ ਲਾਊਂਗਾ, ਮੇਰਾ ਪਤਾ ਨਹੀਂ ਲੱਗਣਾ।
ਅੱਛਾ, ਹਾਂ, ਮੇਰਾ ਨੰਬਰ 2-3 ਆ।
ਤੇਰਾ ਤਾਂ ਨੰਬਰ ਰੱਖਦਾ ਉਹ। ਹਾਂ, ਮੇਰੇ ਕੋਲੇ ਬਹੁਤ ਲਿੰਕ ਨੇ ਬਾਬੇ, ਮੇਰੇ ਕੋਲੇ ਬਾਹਲੇ ਮੋਬਾਇਲ ਮੂਲ ਨੇ, ਮੇਰੇ ਕੋਲ ਬੜਾ ਵੱਡਾ ਸਿਸਟਮ ਹੈ।
ਅੱਛਾ
ਮੈਂ ਇੱਥੋਂ ਫੋਨ ਫਾਨ ਕਰਨਾ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿਹਨੂੰ ਲਾਤਾ ਮੈਂ ਫੋਨ।
ਅੱਛਾ, ਤੇ ਇਹ ਬੜਾ ਕੰਮ ਤਕੜਾ ਯਾਰ।
ਹਾਂ, ਜਮਾਂ ਹੀ ਨਹੀਂ ਪਤਾ।
ਹਾਂ।
ਹਾਂ ਆ, ਮੈਂ ਨਾ ਫੋਨ ਲਾ ਕੇ ਉਹਨੂੰ ਜਾਣ ਕੇ ਡਰਾਊਂਗਾ।
ਅੱਛਾ।
ਹੈਂ, ਤੂੰ ਕੀ ਕਰਨਾ ਗਾ?
ਹਾਂ
ਤੂੰ ਨਾ ਐਂ ਕਰੀ,
ਹਾਂ
ਮੈਂ ਉਹਨੂੰ ਡਰਾਊਂਗਾ, ਮੈਂ ਉਹਨੂੰ ਸੱਦੂਗਾ ਕੋਲੇ ਵੀ ਇੱਥੇ ਆ ਜਾ ਆਹ ਥਾਂ 'ਤੇ।
ਹਾਂ ਹਾਂ। ਅੱਛਾ।
ਉੱਥੇ ਮੈਂ ਸੱਦ ਕੇ ਤੇ ਤੂੰ ਪਿੱਛੋਂ ਦੀ ਡਾਂਗ ਡੂੰਗ ਮਾਰੀ, ਇਹ ਰਾਮ ਦੀ ਬੱਤ ਬਣਾ ਦਾਂਗੇ।
ਹਾਂ। ਅੱਛਾ, ਹਾਂ, ਚੱਕਰਾਂ ਹੀ ਫੱਟੇ ਆਪਾਂ, ਟੈਨਸ਼ਨ ਹੀ ਕੋਈ ਨਹੀਂ।
ਹੈਂ, ਤੂੰ ਹੁਣ ਐਂ ਦੱਸ, ਰੋਟੀ ਰੂਟੀ ਖਾਵੇਂਗਾ?
ਹਾਂ, ਚੱਕਰਾਂ ਹੀ ਫੱਟੇ। ਰੋਟੀ ਤਾਂ ਮੈਂ ਹਜੇ ਖਾਂਦਾ ਨਹੀਂ, ਮੈਂ 12-1 ਵਜੇ ਖਾਊਂਗਾ।
ਫਿਰ ਤੂੰ ਪਕਾ ਲਾ, ਮੈਨੂੰ ਖਵਾ ਦੇ ਜਾਂ ਤਾਂ।
ਭੈਣ ਦਾ ਜਦਾ ਲੈ, ਤੂੰ ਤਾਂ ਮੇਰੇ ਤੇ ਦਾਲ ਲਾਉਣ ਨੂੰ ਫਿਰਦਾ, ਮੈਂ ਤਾਂ ਆਪਦੀ ਰੋਟੀ ਮਸਾਂ ਪਕਾਉਣਾ ਯਾਰ।
ਹੋਰ ਫਿਰ ਆਪਾਂ ਰੋਟੀ ਫੇਰ ਦੇਖਾਂਗੇ, ਪਹਿਲਾਂ ਪਿੰਡ 'ਚ ਗੇੜਾ ਹੀ ਕੱਢ ਕੇ।
ਪਿੰਡ 'ਚ ਗੇੜਾ ਕਿ ਧੁੰਦ ਦੀ ਉੱਤਰ ਦੇ ਫੇਰ ਨਾ ਜਾਏਗਾ ਆਪਾਂ।
ਧੁੰਦ ਯਾਰ
ਧੁੰਦ ਹੀ ਬਹੁਤ ਹੈ।
ਮੈਨੂੰ ਤਾਂ ਲੱਗਦੀ ਨਹੀਂ, ਮੈਂ ਤਾਂ ਖੁਰਕ ਜਿਹੀ ਹੋਈ ਜਾਂਦੀ ਐ।
ਭੈਣ ਦਾ ਜਦਾ, ਤੇਰੇ ਤਾਂ ਮੈਲ ਚੜੀ ਪਈ ਹੈ, ਤੈਨੂੰ ਠੰਡ ਕਿੱਥੇ ਲੱਗੂ? ਧੁੰਦ ਦਾ ਵੀ ਨੀ ਤੈਨੂੰ ਪਤਾ ਲੱਗਣਾ। ਮੈਂ ਤਾਂ ਰੋਜ਼ ਨਹਾਉਣਾ ਤੜਕੇ 4 ਵਜੇ।
ਚਾਚਾ ਇੱਕ ਗੱਲ ਆ, ਤੂੰ ਮੇਰੇ ਨਾਲ ਬੰਦਾ ਤਾਂ ਹੈ ਤਾਂ ਖਤਰਨਾਕ ਹੀ।
ਬੰਦਾ ਤਾਂ ਬਾਹਲਾ ਤਕੜਾ ਹੈ।
ਕਿਉਂ ਤੂੰ ਕੋਠੇ ਤੇ ਪੈਣਾ ਠੰਡ ਚ।
ਮੈਂ ਅੰਦਰ ਨਹੀਂ, ਮੈਨੂੰ ਅੰਦਰ ਨੀਂਦ ਨਹੀਂ ਆਉਂਦੀ, ਮੈਂ ਤਾਂ ਬਾਹਰ ਪੈਣਾ।
ਉਹ ਤੈਨੂੰ ਨੀਂਦ ਨਹੀਂ ਆਉਂਦੀ ਹੈਗੀ।
ਉਹ ਨਹੀਂ ਸੱਚੀ ਨਹੀਂ, ਅੰਦਰ ਨੀਂਦ ਨਹੀਂ ਆਉਂਦੀ ਮੈਨੂੰ, ਮੈਂ ਤਾਂ ਬਾਹਰ ਪੈਣਾ।
ਹਾਂ ਠੀਕ ਹੈ, ਠੀਕ ਹੈ,
ਹਾਂ ਨਾ ਬੜਾ ਇੱਥੇ ਤਾਂ ਪਤਾ ਕਿੰਨੇ ਕੁ ਵਜੇ ਮੈਂ ਰਾਤ ਨੂੰ ਸੌਂਦਾ ਹੋਊਗਾ, 12-1 ਵਜੇ। ਮੈਂ ਆਸੇ ਪਾਸੇ ਨਿਗਾਹ ਰੱਖੀ ਦੀ ਨਾ ਵੀ ਕੋਈ ਬੰਦਾ ਬੁੰਦਾ ਨਾ ਆ ਜੇ, ਭੈਣ ਦਿਆ ਦਾ ਕੋਈ ਰਾਤ ਨੂੰ ਮਾਰ ਕੇ। ਸੁੱਤੇ ਪਿਆ ਮਰਿਆ ਬਰਾਬਰ ਹੁੰਦਾ ਬੰਦਾ।
ਠੀਕ ਹੈ।
ਹਾਂ, ਸੁੱਤੇ ਪਏ ਗੱਲ ਦੱਬ ਲੈ ਕੇ ਫਿਰ ਔਖਾ ਹੋ ਜਾਊਗਾ, ਫਿਰ ਮਿੰਟ 'ਚ ਪਤਾ ਵੀ ਨਹੀਂ ਲੱਗਾ, ਮਿੰਟ 'ਚ ਹੀ ਬੰਦਾ ਗੱਡੀ ਚੜ੍ਹ ਜੂਗਾ।
ਹਾਂ, ਇਹ ਤਾਂ ਗੱਲ ਤੇਰੀ ਸਹੀ ਹੈ, ਤਾਂ ਹੀ ਤੂੰ ਬੰਦਾ ਰੱਖਿਆ।
ਹਾਂ, ਤਾਂ ਹੀ ਹਾਂ,
ਇੱਕ ਮੈਂ ਤੈਨੂੰ ਹੋਰ ਚੀਜ਼ ਦੱਸਾਂ, ਤੂੰ ਕੈਮਰੇ ਕਿਉਂ ਨਹੀਂ ਲਵਾਉਂਦਾ?
ਕੈਮਰੇ ਗੱਲ ਤੇ ਸਹੀ ਹੈ। ਕੈਮਰੇ ਮੈਂ ਰਾਤ ਨੂੰ ਯਾਰ ਕੈਮਰਾ ਤਾਂ ਕੋਈ ਦੀਂਦਾ ਨਹੀਂ ਗਾ, ਬੰਦੇ ਦਾ ਪਤਾ ਤਾਂ ਲੱਗਦਾ ਨਹੀਂ ਗਾ।
ਬਾਕੀ ਤੈਨੂੰ ਹਿਸਾਬ ਵੀ ਨਹੀਂ ਹੈਗਾ। ਤੂੰ ਜੇ ਕੈਮਰੇ ਲਵਾ ਲਏ ਫਿਰ ਤੂੰ ਉਹਨਾਂ ਨੂੰ ਕੀ ਦੇਖੀਆਂ, ਕਿੱਥੇ ਦੇਖੀਆਂ, ਹਨਾ?
ਫਿਰ ਐਂ ਪਤਾ ਤੂੰ ਉਹ ਕੈਮਰਾ ਤੇ ਰਾਤ ਨੂੰ ਕੀ ਮਾਰ ਕੇ ਵਗ ਗਿਆ, ਅੱਧੀ ਵਾਰ ਮੇਰੇ ਮੈਂ ਮਰੇ ਵਾ ਕੋਈ ਦੇਖੀ ਜਾਵੇ ਨਾ ਦੇਖੇ ਤਾਂ ਮੈਂ ਤਾਂ ਮਰੀ ਜਾਊਂਗਾ ਫਿਰ।
ਗੱਲ ਤੇਰੀ ਠੀਕ ਹੈ, ਬੰਦਾ ਤਾਂ ਜ਼ਰੂਰੀ ਹੈ ਵੀ ਬੰਦਾ ਤਾਂ ਤੇਰੀ ਸੁਰੱਖਿਆ ਕਰਦਾ, ਕੈਮਰਾ ਤਾਂ ਇਕੱਲਾ ਦੇਖਦਾ, ਰਿਕਾਰਡ ਕਰਦਾ ਕੈਮਰਾ।
ਗੱਲ ਤਾਂ ਉੱਥੇ ਜਾਂਦੀ ਹੈ। ਹਾਂ, ਫੋਨ ਲਾ ਨਾ। ਹਾਂ, ਇਹ ਮੈਨੂੰ ਫੋਨ ਕਰ ਦਿੰਦਾ ਉਹਦੀ, ਮੈਂ ਤੇ ਕੰਧ ਟੱਪ ਜਾਂਦਾ।
ਗੱਲ ਤੇਰੀ ਠੀਕ ਹੈ।
ਕੋਠੇ ਤੋਂ ਛਾਲ ਮਾਰਨੀ ਕੋਈ ਸੌਖੀ ਗੱਲ ਨਹੀਂ, ਕਿਸੇ ਤੋਂ ਛਾਲ ਨਹੀਂ ਵੱਜਣੀ, ਮੈਂ ਛਾਲ ਮਾਰ ਦਿੰਦਾ ਹੁੰਦਾ।
ਤੇ ਚਾਚਾ ਮੈਨੂੰ ਲੱਗਦਾ ਤੂੰ ਯਾਰ ਬੈਲੀ ਬੰਦਾ ਆ, ਤੇ ਤੇਰਾ SHO ਵਗੈਰਾ ਨਾਲ ਲਿੰਕ ਨਹੀਂ ਹੈਗਾ?
ਹਾਂ, ਉਹ ਲਿੰਕ ਤਾਂ ਹੈਗੇ, ਮੈਨੂੰ ਕਈ ਵਾਰੀ ਉਹ ਵੀ ਆ ਜਾਂਦੇ ਫੜਨ ਫਿਰ।
ਹਾਂ,
ਤੈਨੂੰ ਪਤਾ ਯਾਰ ਚਾਰੇ ਪਾਸੇ ਨਾ ਚੱਲਦਾ।
ਕਦੇ ਅੜ ਜਾਂਦਾ ਕੰਮ।
ਉਹ ਜਦੋਂ ਕੋਈ ਗੱਲਬਾਤ ਹੁੰਦੀ ਮੇਰੇ ਕੋਲੇ ਆਉਂਦਾ, ਮੈਨੂੰ ਫੜਤੇ ਪਹਿਲਾਂ, ਫਿਰ ਉਹਨਾਂ ਬਚਣ ਦਾ ਮਾਰਾ ਕਈ ਵਾਰ ਟੱਪਣਾ ਪੈ ਜਾਂਦਾ, ਪਤਾ ਹੀ ਨਹੀਂ ਹੁੰਦਾ ਕਿਹਦੇ ਕੌਣ ਫੜ ਲੇ।
ਹਾਂ ਠੀਕ ਹੈ, ਠੀਕ ਹੈ।
ਹਾਂ, ਇੱਕ ਇੱਕ ਤੈਨੂੰ ਮੈਂ ਗੱਲ ਦੱਸਦਾ, ਇੱਕ ਵਾਰੀ ਮੈਂ ਇੱਧਰ ਹੀ ਟੱਪਿਆ ਸੀ, ਉਹ ਸਾਲੇ ਮੇਰੇ ਪੁੱਛੇ ਮੂਹਰੇ ਖੜੇ ਸੀਗੇ, ਤੇ ਫਿਰ ਕੀ ਮੈਂ ਆਖਿਆ ਬੜਾ ਕੰਮ ਮਰ ਗਿਆ, ਮੈਂ ਕਿਹਾ ਇਹ ਤਾਂ ਮੂਹਰੇ ਵੀ ਹੈ ਤੇ ਪਿੱਛੇ ਵੀ ਹੈ, ਹੁਣ ਕਿੱਧਰ ਨੂੰ ਭੱਜ ਗਏ?
ਫਿਰ ਆਪਾਂ ਚੱਲੀਏ ਫਿਰ ਹੁਣ। ਹਾਂ ਹਾਂ ਹਾਂ, ਦੱਸ ਫਿਰ। ਹਾਂ ਠੀਕ ਹੈ। ਹਾਂ ਆ ਗਿਆ ਚਾਚਾ, ਮੈਨੂੰ ਕਿਹੜਾ ਪਿੱਛੇ ਭੈਣ ਦਾ ਯਾਰਾ।
ਓਏ ਭੈਣ ਦੇ ਚਲੋ ਕੱਚ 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 ਕੋਈ ਦੇਖ ਲਾਵਾਂ ਕੋਈ ਆਇਆ ਹੋਊਗਾ ਤਾਂ ਨਹੀਂ ਗਾ।
ਕੋਈ ਨਹੀਂ ਆਇਆ ਚਾਚਾ।
ਕੋਈ ਨਹੀਂ, ਬਾਹਰ ਤਾਂ ਬੰਦ ਪਿਆ ਗਾ। ਇਹ ਭੈਣ ਚੋ ਕਿਹੜਾ ਹੋ ਕਰ ਗਿਆ?
ਓਏ ਚਾਚਾ ਜਨਤਾ ਕਿਉਂ ਕਰਦਾ ਕਾ?
ਤੂੰ ਤਾਂ ਡਲਾ ਛੋੜਾ ਮਾਰਿਆ ਕਿਸੇ ਨੇ।
ਚਾਚਾ ਤੇਰਾ ਬੰਦਾ ਤਾਂ ਭੱਜ ਗਿਆ, ਬਾਕੀ
ਉਹ ਕਿਵੇਂ ਭੱਜ ਗਿਆ ਉਹ?
ਮੈਂ ਭਜਾ ਤਾ।
ਤੂੰ ਕਾਹਦੇ ਬਿਠਾਤਾ
ਮੈਂ ਆਖਿਆ ਮੈਂ ਹੈਗਾ ਚਾਚੇ ਕੋਲੇ, ਭੈਣ ਆ ਐਡਾ ਵੱਡਾ ਬੰਦਾ ਤੈਨੂੰ ਦੀਂਦਾ ਨਹੀਂ ਹੈਗਾ, ਮੈਂ ਹੈਗਾ ਤੇਰੇ ਕੋਲੇ ਜਦੋਂ।
ਤੇ ਭੈਣ ਦਾ ਓਏ ਹੈ ਤਾਂ ਹੈਗਾ ਗਾ, ਤਿੰਨ ਬੰਦੇ ਦੀ ਗੱਲ ਵੱਖਰੀ ਹੁੰਦੀ ਹੈ, ਇੱਥੇ ਕੋਈ ਊਂ ਨਾ ਆ ਜੇ।
ਹਾਂ ਹੂੰ,
ਹੁਣ ਆਪਾਂ ਗੱਲਾਂ ਕਰੀਏ ਇਹਨਾਂ, ਜੇ ਕੋਈ ਆ ਗਿਆ ਇੱਥੋਂ ਹੈਂ ਔਖਾ ਹੋ ਜਾਊਗਾ।
ਕੋਈ ਨਹੀਂ ਆਉਂਦਾ ਚਾਚਾ, ਜਦੋਂ ਮੈਂ ਹੈਗਾ, ਮੇਰਾ ਹਥਿਆਰ ਹੈਗਾ ਨਾਲ, ਤੈਨੂੰ ਕੋਈ ਹੱਥ ਕਿਵੇਂ ਲੱਗ।
ਹਥਿਆਰ ਤਾਂ ਤੇਰਾ ਕੀ ਕਰਨਾ ਹੈ
ਇਹ ਮੈਂ 24 ਘੰਟੇ ਨਾਲ ਰੱਖਦਾ ਹੁੰਦਾ ਪੈਣ ਤੇ ਸੌਣ ਵੇਲੇ, ਤੇ ਜ਼ਿਆਦਾਤਰ ਮੈਂ ਸੌਂਦੀ ਨਹੀਂ ਹੈਗਾ।
ਭੈਣ ਦਾ, ਇਹਦੇ ਨਾਲ ਕਿਹੜਾ ਕੁੱਤਾ ਮਰੂਗਾ, ਅੱਲਾ ਚੂੰ ਚੂੰ ਕਰੂਗਾ,
ਤੂੰ ਕਿਵੇਂ ਕਰੇਗਾ ਯਾਰ ਚਾਚਾ, ਮਾਰੀ ਜਾਂਦਾ।
ਹੋਰ ਕੱਲਾ ਸੱਟ ਹੀ ਵੱਜੂ ਇਹਦੇ ਨਾਲ ਤਾਂ।
ਮੈਂ ਤੈਨੂੰ ਦੱਸਾਂ, ਜਦੋਂ ਇਹ ਵੱਜਦਾ ਨਾ ਕਿਸੇ ਦੇ ਬੂਥੇ ਤੇ,
ਹਾਂ,
ਬੰਦਾ ਲਗਭਗ ਮਰੀ ਜਾਂਦਾ ਹੁੰਦਾ।
ਨਹੀਂ, ਮੈਨੂੰ ਤਾਂ ਨੀ ਲੱਗਦਾ ਮਰ ਜੂ।
ਹਾਂ, ਤੇਰੇ ਮਾਰ ਕੇ ਦੇਖਾਂ ਫਿਰ।
ਕਿਉਂ? ਲੈ ਮੇਰੇ ਸੱਟ ਮਾਰਨੀ ਤੂੰ।
ਸੌਰੀ ਚਾਚਾ, ਸੌਰੀ।
ਚੱਲ ਕੇ ਪਾ ਯਾਰ।
ਆਪਾਂ ਚੱਲਦੇ ਹਾਂ। ਹਾਂ, ਛੱਡ ਪਰੇ, ਚੱਲ ਚੱਲ।
ਆ ਚੱਲ। ਕੱਟਾ ਕੀੜਾ ਜੀ ਕੇ ਕੇ ਪਿੰਡ ਕੀ ਯਾਰ, ਬਹੁਤ ਟਾਈਮ ਹੋ ਗਿਆ।
ਹਾਂ ਚਾਚਾ,
ਕੱਲ ਤਾਂ ਮੈਂ ਕੱਲ ਉੱਥੇ ਜਦੋਂ ਦੌੜ ਸੀ ਨਾ, ਮੈਂ ਉਹਦੇ ਕੋਲੇ ਗਿਆ ਸੀ, ਉਹ ਕਹਿੰਦਾ ਚੱਲ।
ਹਾਂ ਚਾਚਾ। ਲੈ ਖੜ ਜਾ, ਖੜ ਜਾ, ਮੈਂ ਖੋਲਦਾ ਮਾਰ ਤੇਰੇ ਵਾਸਤੇ। ਲੈ ਆ ਜਾ, ਆ ਜਾ ਚਾਚਾ। ਚਾਚਾ ਖੜੀ 2 ਮਿੰਟ, ਮੇਰਾ ਕੋਟ ਪਿਆ ਸੀ ਅੰਦਰ, ਮੈਂ ਚੱਕ ਲਿਆ।
ਕੀ ਹੋ ਗਿਆ?
2 ਮਿੰਟ ਖੜ ਜਾ।
ਛੇਤੀ ਲਿਆ ਵਿੱਚ ਚੰਗਾ।
2 ਮਿੰਟ।
ਤੇਰਾ ਕੋਟ ਹੀ ਭੁੱਲ ਜਾਣਾ, ਚੀਜ਼ਾਂ ਬਾਹਲੀਆਂ ਭੁੱਲਦਾ।
ਉਹ ਚਾਚਾ ਖੜ ਜਾ 2 ਮਿੰਟ, ਫੇਰ ਕੋਟ ਤਾਂ ਬਾਲ ਲੈਣਗੇ।
ਬਹੁਤ ਟਾਈਮ ਲਾਉਣਾ ਤੂੰ ਤਾਂ ਯਾਰ।
2 ਮਿੰਟ।
ਇੰਨੇ ਟਾਈਮ ਤੱਕ ਬੰਦਾ ਮਾਰ ਕੇ ਤੁਰਦੇ।
ਇਹ ਤੈਨੂੰ ਪਤਾ ਨਹੀਂ, ਇਹ ਬੁਲਟ ਪ੍ਰੂਫ ਜੈਕਟ ਹੈ।
ਅੱਛਾ ਵੇ, ਇਹ ਕਿੱਥੋਂ ਲਿਆਂਦਾ ਓਏ?
ਹਾਂ, ਤੂੰ ਕੋਈ ਸਮਝਦਾ ਨਹੀਂ ਗੱਲ ਨੂੰ। ਲਿਆਂਦਾ ਆਪਾਂ ਕਿਤੋਂ,
ਮੈਨੂੰ ਵੀ ਲਿਆ ਕੇ ਨਹੀਂ।
ਤੈਨੂੰ ਲਿਆ ਕੇ ਦੇ ਦਾਂ।
ਆ ਜਾ ਓਏ।
ਚਾਚਾ ਬੰਦੀ ਵਾਲੇ ਖੜੇ ਹੋ ਗਏ।
ਉਹ ਤਾਂ ਆਪਣੇ ਬੰਦੇ, ਕੀ ਹਾਲ ਆ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਸੁਣਾ ਫਿਰ?
ਹੋਰ ਠੀਕ ਆ ਚਾਚਾ।
ਇੱਧਰ ਆ ਜਾ ਓਏ।
ਚਾਚਾ ਇੱਧਰ ਕੀ ਕਰਾਂਗੇ?
ਇੱਧਰ ਜੀ ਵਗ ਜਾਂਗੇ, ਜੰਗਲ ਵਿੱਚ ਹੀ ਵਗ ਜਾਂਗੇ।
ਚੱਲ ਆ ਜਾ, ਕੱਟ ਦੇ ਆਪੀ ਓਏ।
ਹੋਰ ਸੁਣਾ। ਅੱਜ ਆਪਾਂ ਨਾ ਦੇਖਾਂਗੇ ਯਾਰ, ਇਹ ਰਾਮ ਨੇ ਮਾੜੀ ਕੀਤੀ ਆਪਣੀ।
ਅੱਜ ਤਾਂ ਆਪਾਂ ਆਰਾਮ ਨਾਲ ਕਰਨੀ ਕਰਨਾ ਫਿਟਿੰਗ ਯਾਰ ਚਾਚਾ।
ਤੇ ਦੇਖਾਂਗੇ ਕੋਈ ਨਾ, ਅੱਜ ਆ ਛੱਡਦੇ ਨੀ ਆਪਾਂ, ਹਾਰਦੇ ਨੀ ਪੰਗਾ ਲੈਣਾ।
ਹਾਂ, ਆਪਾਂ ਨੂੰ ਅੱਜ ਛੱਡਣਾ ਨਹੀਂ, ਅੱਜ ਆਪਾਂ ਨੂੰ ਡਰਾਉਣਾ ਫੁੱਲ
ਪੰਗਾ ਤੇ ਲਵਾਂਗੇ ਅੱਜ। ਮੈਂ ਚੱਕ ਲਾਂ ਫੱਟੇ, ਆਪਾਂ ਚੱਕ ਲਾਂਗੇ।
ਹੈ। ਚੱਕ ਦਾਂਗੇ ਫੱਟੇ।
ਹਾਂ,
ਚਾਚਾ ਇੱਧਰ ਹੁਣ ਤੂੰ ਟੋਬੇ 'ਚ ਜਾਵੇਂਗਾ ਯਾਰ ਤੂੰ।
ਉਹਨੇ ਫਿਰ ਇੱਧਰ ਦੇਖਾਂ ਕਿ ਇੱਥੇ ਆਉਂਦਾ ਹੁੰਦਾ ਕਈ ਵਾਰ ਚੀਤਾ ਜਿਹਾ, ਚੀਤਾ ਜਿਹਾ ਇੱਥੇ ਆਉਂਦਾ ਹੁੰਦਾ।
ਹੈਂ, ਇਹ ਚੀਤਾ ਆਉਂਦਾ ਹੁੰਦਾ ਯਾਰ।
ਹੋਰ ਆਉਂਦਾ ਹੈਂ?
ਖੜਿਆ ਚਾਚਾ, ਅੱਲਾ ਦਾ ਫੋਨ ਆ ਗਿਆ।
ਫੋਨ ਆ ਗਿਆ? ਕਿਹਦਾ ਆ ਗਿਆ ਉਹ?
ਹੈਲੋ, ਕੀ ਤੇਰੀ ਭੈਣ।
ਕੀ ਹੋ ਗਿਆ ਓਏ?
ਚਾਚਾ ਮਸਲੀ ਵਾਲਾ ਭੈੜਾ ਹੋ ਗਿਆ,
ਕੀ ਹੋ ਗਿਆ? ਅੱਛਾ ਯਾਰ, ਅੱਛਾ, ਚੱਲ ਚੱਲ ਚੱਲ।
ਚੱਲਣਾ ਪਊ ਹੁਣ ਤਾਂ। ਆ ਜਾ, ਆ ਜਾ ਕਿਰਾਂ।